ਚੰਦੂਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਜੋ ਕੁਝ ਤੁਹਾਡੇ ਸਾਹਮਣੇ ਆ? ਮਨਪ੍ਰੀਤ ਸਿੰਘ ਇਯਾਲੀ ਪਾਲਾ ਛੱਡ ਗਏ ਨੇ, ਪਾਸਾ ਵੱਟ ਗਏ ਨੇ।
ਪ੍ਰਧਾਨ ਚੁਣਨ ਦੇ ਵਿੱਚ ਉਹਨਾਂ ਦੀ ਸਹਿਮਤੀ ਸੀ। ਹਾਂ, ਇਹ ਵੱਖਰੀ ਗੱਲ ਆ ਜੇ ਕਿਸੇ ਤੇ ਕਿਸੇ ਵਿਚਾਰਧਾਰਕ ਤੌਰ ਤੇ ਕੋਈ ਮਤਭੇਦ ਹੋ ਜਾਣਾ ਜਾਂ ਕੋਈ ਨਾ ਮਤਲਬ ਸ਼ੂਟ ਕਰਦਾ ਹੋਵੇ, ਫਿਰ ਬੰਦਾ ਆਪਣੇ ਆਪ ਨੂੰ ਅਲੱਗ ਕਰ ਸਕਦਾ, ਹਰ ਇੱਕ ਦਾ ਹੱਕ ਆ।
ਹੂੰ। ਜੀ।
ਮੈਂ ਸਮਝਦਾ ਇਹ ਨਹੀਂ ਹੈ ਵੀ ਉਹ ਇਹਦਾ ਹਿੱਸਾ ਨਹੀਂ ਸੀ, ਹਿੱਸਾ ਤਾਂ ਹੈਗਾ ਹੀ ਸੀ।
ਹੂੰ।
ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਜਿਹੜੀ ਚੋਣਾਂ ਹੋਈਆਂ ਨੇ, ਇਹਨਾਂ ਦੇ ਉੱਤੇ ਸਵਾਲ ਉੱਠ ਰਹੇ ਨੇ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਚੋਣਾਂ ਸੀ ਤੇ ਨਵੇਂ ਅਕਾਲੀ ਦਲ ਦਾ ਪ੍ਰਧਾਨ ਵਿਦੇਸ਼ ਦੌਰੇ ਦੇ ਉੱਤੇ ਸੀ। ਤੁਸੀਂ ਕਿਵੇਂ ਦੇਖਦੇ ਹੋ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਹੁੰਦੇ ਤਾਂ ਕਿਤੇ ਹੋਰ ਨਤੀਜੇ ਵੱਖਰੇ ਹੋਣੇ ਸੀ ਇਸ ਚੋਣਾਂ ਦੇ ਵਿੱਚ?
ਨਹੀਂ, ਨਤੀਜੇ ਭਾਵੇਂ ਕੁਝ ਵੀ ਹੁੰਦੇ, ਪਰ ਇਹ ਗੱਲ ਠੀਕ ਆ ਵੀ ਜਦੋਂ ਚੋਣਾਂ ਹੋਣ ਤਾਂ ਵਰਕਰ ਜਿਹੜੇ ਨੇ ਜ਼ਰੂਰ ਆਸ ਕਰਦੇ ਨੇ ਵੀ ਉਹਨਾਂ ਦੀ ਪਾਰਟੀ ਦਾ ਹੈੱਡ ਜਿਹੜਾ ਉਹਨਾਂ ਕੋਲ ਆਵੇ।
ਜੀ। ਹੂੰ।
ਇਹ ਗੱਲ ਤਾਂ ਠੀਕ ਆ, ਕਿਤੇ ਨਾ ਕਿਤੇ ਇਹਦਾ ਨੁਕਸਾਨ ਤਾਂ ਹੋਇਆ ਹੀ ਆ, ਕਿਤੇ ਨਾ ਕਿਤੇ ਤਾਂ ਘਾਟ ਰਹੀ ਆ।
ਜੀ। ਹੂੰ।
ਇਹ ਵਰਕਰਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ।
ਤੁਸੀਂ ਕਿਵੇਂ ਸੋਚਦੇ ਹੋ ਕਿ ਜੇਕਰ ਪੰਥਕ ਏਕਤਾ ਹੁੰਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਦੇਖੋ ਜਿਹੜਾ ਤਰਨਤਾਰਨ ਦੇ ਨਤੀਜੇ ਸੀ ਚੰਦੂਮਾਜਰਾ ਸਾਹਿਬ, ਉਸ ਦੇ ਵਿੱਚ ਜੋ ਨਤੀਜੇ ਆਏ ਨੇ ਉਹਨਾਂ ਨੇ ਸੰਕੇਤ ਦਿੱਤਾ ਕਿ ਜਦੋਂ ਤੱਕ ਪੰਥਕ ਜਿਹੜੀ ਵੋਟ ਹੈ, ਪੰਥਕ ਰਾਜਨੀਤੀ ਇਕੱਠੀ ਨਹੀਂ ਹੁੰਦੀ, ਉਦੋਂ ਤੱਕ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਇੰਨਾ ਸੁਖਾਲਾ ਨਹੀਂ ਹੋਵੇਗਾ।
ਇਹ ਗੱਲ ਤੁਹਾਡੀ ਠੀਕ ਆ ਵੀ ਭਾਵੇਂ ਤਰਨਤਾਰਨ ਬਾਈ ਇਲੈਕਸ਼ਨ ਦੇ ਨਤੀਜੇ ਨੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਦੇ ਚੋਣ ਨਤੀਜੇ ਨੇ, ਇਹ ਵਾਰ-ਵਾਰ ਇਹ ਸੰਕੇਤ ਦਿੰਦੇ ਨੇ ਕਿ ਅਕਾਲੀ ਸਫਾਂ ਨੂੰ ਇਕੱਠਾ ਹੋਣ ਦੀ ਲੋੜ ਆ, ਖਿੰਡੇ ਹੋਏ ਅਕਾਲੀ ਇਕੱਠਾ ਕਰਨ ਦੀ ਲੋੜ ਆ।
ਹੂੰ। ਜੀ। ਜੀ।
ਜਿੱਥੇ ਤੱਕ ਮਨਪ੍ਰੀਤ ਇਯਾਲੀ ਉਹਨਾਂ ਦਾ ਸਵਾਲ ਆ, ਉਹਨਾਂ ਨਾਲ ਮਿਲਾਂਗੇ, ਪੁੱਛਦੇ ਆ ਵੀ ਕੋਈ ਕਿੱਥੋਂ ਉਹਨਾਂ ਨੂੰ ਗਲਤਫਹਿਮੀ ਹੋਈ ਆ, ਕਿਉਂ ਉਹ ਇਹਨਾਂ ਨੇ ਇਸ ਤਰ੍ਹਾਂ ਦੀ ਗੱਲ ਕਹੀ ਆ।
ਜੀ।
ਪਰ ਚੰਦੂਮਾਜਰਾ ਸਾਹਿਬ, ਇਹ ਮਤਲਬ ਇਕੱਠੇ ਹੋਣਗੇ ਕਿਵੇਂ, ਏਕਤਾ ਹੋਵੇਗੀ ਕਿਵੇਂ, ਕਿਸ ਪੱਧਰ ਦੇ ਉੱਤੇ ਹੋਣੀ ਚਾਹੀਦੀ ਤੁਹਾਡੇ ਮੁਤਾਬਕ?
ਉਹ ਗੱਲ ਇਹ ਆ, ਜਦੋਂ ਨੀਤ ਸਾਫ਼ ਹੋਵੇ ਫਿਰ ਤਾਂ ਸਾਰਾ ਕੁਝ ਹੋ ਜਾਂਦਾ, ਜੇ ਨੀਤ ਸਾਫ਼ ਨਾ ਹੋਵੇ ਫਿਰ ਕੋਈ ਬਹਾਨੇ ਲੱਗ ਜਾਂਦੇ ਆ।
ਹੂੰ।
ਹੁਣ ਅਕਾਲੀ ਵਰਕਰਾਂ ਦੇ ਹੱਥਾਂ 'ਚੋਂ ਫਾਈਲਾਂ ਖੋਹਣ ਦੀ ਕਿਸੇ ਦੀ ਹਿੰਮਤ ਸੀ?
ਹੂੰ। ਹੂੰ।
ਅਕਾਲੀ ਵਰਕਰਾਂ ਨੂੰ ਕਾਗਜ਼ ਨਾਮਜ਼ਦ ਕਰਨ ਤੋਂ ਰੋਕਣ ਦੀ ਅੱਜ ਤੱਕ ਕਿਸੇ ਦੀ ਹਿੰਮਤ ਸੀ ਪੰਜਾਬ ਵਰਗੇ ਸੂਬੇ ਦੇ ਵਿੱਚ?
ਜੀ।
ਪਰ ਹੋਇਆ ਅੱਖਾਂ ਦੇ ਸਾਹਮਣੇ, ਕਿਉਂਕਿ ਜਦੋਂ ਘਰ 'ਚ ਫੁੱਟ ਹੋਵੇ ਤਾਂ ਦੁਸ਼ਮਣ ਤਗੜਾ ਹੋ ਜਾਂਦਾ।
ਹੂੰ। ਹੂੰ।
ਫਿਰ ਜੇ ਅਸੀਂ ਹੁਣ ਵੋਟਾਂ ਦੀ ਗਿਣਤੀ ਕਰੀਏ, ਇੰਨੇ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਜੇ ਅਸੀਂ ਵੋਟਾਂ ਜੋੜੀਏ ਸਾਰੇ ਇਕੱਠੇ ਹੋ ਕੇ ਤਾਂ ਮਤਲਬ ਕਿਸੇ ਥਾਂ ਤੇ ਵੀ ਆਪ ਵਾਲੇ ਨਹੀਂ ਅੱਗੇ ਆ ਸਕਦੇ, ਪਰ ਬਦਕਿਸਮਤੀ ਨਾਲ ਸਾਡੀ ਫੁੱਟ ਦਾ ਫਾਇਦਾ ਉਠਾਈ ਜਾ ਰਹੇ ਨੇ।
ਜੀ। ਹੂੰ। ਜੀ।
ਸੋ ਇਸ ਲਈ ਵਰਕਰ ਜਿਹੜਾ ਪਰੇਸ਼ਾਨ ਆ, ਵਰਕਰ ਤੰਗ ਆ, ਵਰਕਰ ਮਹਿਸੂਸ ਕਰਦਾ ਵੀ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਤੇ ਮੈਂ ਸਮਝਦਾ ਵਰਕਰਾਂ ਦਾ ਦਬਾਅ ਹੀ ਲੀਡਰਾਂ ਨੂੰ ਇਕੱਠੇ ਕਰਨ ਲਈ ਮਜਬੂਰ ਕਰੇਗਾ।
ਜੀ। ਹੂੰ। ਹੂੰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV punjab ਤੇ ਮੈਂ ਮਨਦੀਪ ਸਿੰਘ ਬਲੋਪਰ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਨਵੇਂ ਅਕਾਲੀ ਦਲ ਨੂੰ ਲੈ ਕੇ ਕਨਸੋਆਂ ਚੱਲ ਰਹੀਆਂ ਸੀ, ਹਲਚਲ ਚੱਲ ਰਹੀ ਸੀ, ਉਸ ਹੀ ਬਾਬਤ ਜਿਸ ਤਰ੍ਹਾਂ ਮਨਪ੍ਰੀਤ ਇਯਾਲੀ ਦੇ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਜਿਸ ਤਰ੍ਹਾਂ ਹੁਣ ਇੱਕ ਬਿਆਨ ਇੱਕ ਨਿੱਜੀ ਚੈਨਲ ਦੇ ਉੱਤੇ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਮੇਰਾ ਨਵੇਂ ਅਕਾਲੀ ਦਲ ਦੇ ਨਾਲ ਕੋਈ ਸਬੰਧ ਨਹੀਂ ਹੈ। ਇਸ ਨੂੰ ਲੈ ਕੇ ਹੁਣ ਅਕਾਲੀ ਦਲ ਬਾਦਲ ਦੇ ਵੀ ਹੁਣ ਜਿਹੜੇ ਉਮੀਦਵਾਰ ਨੇ ਜਾਂ ਫਿਰ ਲੀਡਰ ਨੇ, ਉਹ ਇਸ ਦੇ ਉੱਤੇ ਤੰਜ ਕੱਸ ਰਹੇ ਨੇ, ਜਿਸ ਨੂੰ ਲੈ ਕੇ ਹੁਣ ਆਖਰ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਹੈ ਕਿ ਹੁਣ ਜਿਹੜਾ ਨਵਾਂ ਅਕਾਲੀ ਦਲ ਹੈ ਉਹਦਾ ਸਿਆਸੀ ਭਵਿੱਖ ਪੰਜਾਬ ਦੇ ਵਿੱਚ ਕੀ ਕੁਝ ਹੋਵੇਗਾ, ਕਿ ਸੱਚਮੁੱਚ ਵੱਡੇ ਪੱਧਰ ਦੇ ਉੱਤੇ ਅੰਦਰ ਖਾਤੇ ਬਗਾਵਤ ਹੋ ਰਹੀ ਹੈ। ਸਾਡੇ ਨਾਲ ਪ੍ਰੇਮ ਸਿੰਘ ਚੰਦੂਮਾਜਰਾ, ਸੀਨੀਅਰ ਲੀਡਰਸ਼ਿਪ ਨਵੇਂ ਅਕਾਲੀ ਦਲ ਦੇ ਵਿੱਚੋਂ ਨੇ ਜਿਹੜੇ, ਉਹ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਦੇ ਉੱਤੇ puadh TV punjab ਦੇ ਉੱਤੇ। ਚੰਦੂਮਾਜਰਾ ਸਾਹਿਬ, puadh TV punjab ਦੇ ਉੱਤੇ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ
ਜੀ। ਚੰਦੂਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਜੋ ਕੁਝ ਤੁਹਾਡੇ ਸਾਹਮਣੇ ਆ? ਮਨਪ੍ਰੀਤ ਸਿੰਘ ਇਯਾਲੀ ਪਾਲਾ ਛੱਡ ਗਏ ਨੇ, ਪਾਸਾ ਵੱਟ ਗਏ ਨੇ, ਉਹ ਕਹਿੰਦੇ ਭਾਈ ਮੇਰਾ ਨਵੇਂ ਅਕਾਲੀ ਦਲ ਦੇ ਨਾਲ ਕੋਈ ਸੰਬੰਧ ਨਹੀਂ।
ਨਹੀਂ, ਪਾਸਾ ਵੱਟ ਗਏ ਤਾਂ ਮੈਂ ਨਹੀਂ ਸਮਝਦਾ ਪਾਸਾ ਵੱਟ ਗਏ, ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਆ, ਇਹਨੂੰ ਬਣਾਉਣ ਦੇ ਵਿੱਚ ਇਯਾਲੀ ਸਾਹਿਬ ਦਾ ਮੇਨ ਰੋਲ ਰਿਹਾ, ਕਿਉਂਕਿ ਜਿਹੜੀ ਕਮੇਟੀ ਦੀ ਫਾਰਮੇਸ਼ਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ, ਉਹਦੇ ਚ ਇਯਾਲੀ ਸਾਹਿਬ ਇੱਕ ਮੈਂਬਰ ਸੀ ਤੇ ਭਰਤੀ ਹੋਈ, ਡੈਲੀਗੇਟ ਬਣੇ, ਡੈਲੀਗੇਟਸ ਨੇ ਪ੍ਰਧਾਨ ਚੁਣਿਆ।
ਜੀ ਜੀ
ਪ੍ਰਧਾਨ ਚੁਣਨ ਦੇ ਵਿੱਚ ਉਹਨਾਂ ਦੀ ਸਹਿਮਤੀ ਸੀ ਸਾਰਿਆਂ ਨੇ, ਬਲਕਿ ਬਾਅਦ ਚੋਣ ਤੋਂ ਬਾਅਦ ਧੰਨਵਾਦ ਕੀਤਾ ਇਯਾਲੀ ਸਾਹਿਬ ਨੇ ਤੇ ਆਪਾਂ ਉਹਦੀ ਮੈਂਬਰਸ਼ਿਪ ਲਈ ਆ।
ਜੀ।
ਤੇ ਇਹ ਤਾਂ ਨਹੀਂ ਕਹਿ ਸਕਦਾ ਡੈਲੀਗੇਟ ਬਣੇ ਨੇ ਤੇ ਇਹ ਤਾਂ ਨਹੀਂ ਹੋ ਸਕਦਾ ਵੀ ਉਹ ਇਹਦਾ ਹਿੱਸਾ ਨਹੀਂ। ਹਾਂ, ਇਹ ਵੱਖਰੀ ਗੱਲ ਆ ਜੇ ਕਿਸੇ ਤੇ ਕਿਸੇ ਵਿਚਾਰਧਾਰਕ ਤੌਰ ਤੇ ਕੋਈ ਮਤਭੇਦ ਹੋ ਜਾਣਾ ਜਾਂ ਕੋਈ ਨਾ ਮਤਲਬ ਸ਼ੂਟ ਕਰਦਾ ਹੋਵੇ, ਫਿਰ ਬੰਦਾ ਆਪਣੇ ਆਪ ਨੂੰ ਅਲੱਗ ਕਰ ਸਕਦਾ, ਹਰ ਇੱਕ ਦਾ ਹੱਕ ਆ, ਮਤਲਬ ਉਹ ਤਾਂ ਅਲੱਗ ਗੱਲ ਆ।
ਹੂੰ ਜੀ ਜੀ ਹੂੰ
ਪਰ ਮੈਂ ਸਮਝਦਾ ਇਹ ਨਹੀਂ ਹੈ ਵੀ ਉਹ ਇਹਦਾ ਹਿੱਸਾ ਨਹੀਂ ਸੀ, ਹਿੱਸਾ ਤਾਂ ਹੈਗਾ ਹੀ ਸੀ।
ਜੀ। ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਹੁਣ ਇਹ ਜਿਵੇਂ ਮਨਪ੍ਰੀਤ ਇਯਾਲੀ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਇਸ ਨੂੰ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਨੁਕਸਾਨ ਤਾਂ ਹੋਵੇਗਾ ਨਾ। ਤੁਸੀਂ ਕਿਵੇਂ ਸੋਚਦੇ ਹੋ ਕਿ ਜੇਕਰ ਪੰਥਕ ਏਕਤਾ ਹੁੰਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਦੇਖੋ ਜਿਹੜਾ ਤਰਨਤਾਰਨ ਦੇ ਨਤੀਜੇ ਸੀ ਚੰਦੂਮਾਜਰਾ ਸਾਹਿਬ, ਉਸ ਦੇ ਵਿੱਚ ਜੋ ਨਤੀਜੇ ਆਏ ਨੇ ਉਹਨਾਂ ਨੇ ਸੰਕੇਤ ਦਿੱਤਾ ਕਿ ਜਦੋਂ ਤੱਕ ਪੰਥਕ ਜਿਹੜੀ ਵੋਟ ਹੈ, ਪੰਥਕ ਰਾਜਨੀਤੀ ਇਕੱਠੀ ਨਹੀਂ ਹੁੰਦੀ, ਉਦੋਂ ਤੱਕ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਇੰਨਾ ਸੁਖਾਲਾ ਨਹੀਂ ਹੋਵੇਗਾ। ਇਸੇ ਤਰ੍ਹਾਂ ਭਾਵੇਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਉਹ ਪੰਜਾਬ ਦੇ ਸੱਤਾ ਦੇ ਵਿੱਚ ਕਾਬਜ਼ ਹੁੰਦੀਆਂ ਰਹਿਣਗੀਆਂ।
ਦੇਖੋ, ਇੱਕ ਗੱਲ ਤੁਹਾਡੀ ਠੀਕ ਆ ਵੀ ਭਾਵੇਂ ਤਰਨਤਾਰਨ ਬਾਈ ਇਲੈਕਸ਼ਨ ਦੇ ਨਤੀਜੇ ਨੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਦੇ ਚੋਣ ਨਤੀਜੇ ਨੇ, ਇਹ ਵਾਰ-ਵਾਰ ਇਹ ਸੰਕੇਤ ਦਿੰਦੇ ਨੇ ਕਿ ਅਕਾਲੀ ਸਫਾਂ ਨੂੰ ਇਕੱਠਾ ਹੋਣ ਦੀ ਲੋੜ ਆ, ਖਿੰਡੇ ਹੋਏ ਅਕਾਲੀ ਇਕੱਠਾ ਕਰਨ ਦੀ ਲੋੜ ਆ।
ਜੀ ਜੀ। ਹੂੰ।
ਪੰਥਕ ਸ਼ਕਤੀਆਂ ਜਿਹੜੀਆਂ ਨੇ ਬਿਖਰੀਆਂ ਹੋਈਆਂ, ਇਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਆ, ਕਿਉਂਕਿ ਅੱਜ ਪੰਜਾਬ ਬੜਾ ਬਰਬਾਦ ਹੋ ਗਿਆ, ਤਬਾਹ ਹੋ ਗਿਆ। ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ ਰਿਹਾ, ਪੰਜਾਬ ਨੂੰ ਕੋਈ ਸੁਣਵਾਈ ਹੀ ਨਹੀਂ ਰਹੀ।
ਜੀ।
ਪੰਜਾਬ ਦੇ ਮਤਲਬ ਅਧਿਕਾਰ ਖੇਤਰ ਮਤਲਬ ਵੱਡੇ ਪੱਧਰ ਤੇ ਖੋਏ ਜਾ ਰਹੇ ਨੇ ਕੇਂਦਰ ਵੱਲੋਂ, ਮਤਲਬ ਕੋਈ ਰੋਕਣ ਟੋਕਣ ਵਾਲੀ ਨਹੀਂ ਹੈ।
ਹੂੰ।
ਮਤਲਬ ਭਾਵੇਂ ਚੰਡੀਗੜ੍ਹ ਦਾ ਇਲਾਕਿਆਂ ਦੀ ਗੱਲ ਹੋਵੇ, ਉੱਥੇ ਮੁਲਾਜ਼ਮਾਂ ਦੀ ਗੱਲ ਆ, 60-40 ਦੀ ਗੱਲ, ਡੈਮਾਂ ਤੇ ਪ੍ਰਬੰਧ ਦੀ ਗੱਲ ਆ, ਭਾਖੜਾ ਡੈਮ ਤੇ, ਮਤਲਬ ਹਰ ਖੇਤਰ ਦੇ ਵਿੱਚ ਪੰਜਾਬ ਨੂੰ ਖੋਰਾ ਲੱਗ ਰਿਹਾ ਆ। ਹੜ੍ਹਾਂ ਦੀ ਤਬਾਹੀ ਦੇ ਨੁਕਸਾਨ ਦੀ ਭਰਪਾਈ ਲਈ ਮਤਲਬ ਜੋ ਸਾਡਾ ਬਣਦਾ ਹੱਕ ਸੀ ਉਹਨੂੰ ਨਾ ਕਿਸੇ ਨੇ ਦਿੱਤਾ, ਨਾ ਕੋਈ ਲੈਣ ਗਿਆ, ਨਾ ਕੋਈ ਕੇਸ ਪ੍ਰੋਪਰ ਤਰੀਕੇ ਨਾਲ ਪਲੀਡ ਹੋਇਆ।
ਹੂੰ।
ਮਤਲਬ ਸਾਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਮੈਂ ਸਮਝਦਾ ਹੜ੍ਹਾਂ ਦਾ ਨੁਕਸਾਨ ਹੋਇਆ ਹੀ ਹੋਇਆ, ਨਾਲ ਨਾਲ ਹੜ੍ਹਾਂ ਤੋਂ ਬਾਅਦ ਜਿਹੜੇ ਅਸਰ ਪਏ, ਝਾੜ ਨਿਕਲਿਆ, ਉਹਦੀ ਕਿਸੇ ਨੇ ਕੇਸ ਨਹੀਂ ਲਾਇਆ, ਅਰਜ਼ੀ ਨਹੀਂ ਪੁੱਟ ਕੀਤੀ।
ਜੀ।
ਤੇ ਮੈਂ ਸਮਝਦਾ ਕੋਈ ਵਾਲੀ ਵਾਰਸ ਨਹੀਂ। ਸੋ ਇਸ ਲਈ ਪੰਜਾਬ ਦੀ ਆਵਾਜ਼ ਬਣਨ ਲਈ, ਪੰਜਾਬ ਦਾ ਵਾਰਸ ਬਣਨ ਲਈ, ਪੰਜਾਬ ਦੀ ਕੋਈ ਗੱਲ ਕਰਨ ਲਈ, ਮਤਲਬ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ, ਭਾਵੇਂ ਕੋਈ ਵਰਕਰ ਆ ਭਾਵੇਂ ਕੋਈ ਲੀਡਰ ਆ, ਉਹਨਾਂ ਨੂੰ ਜ਼ਰੂਰ ਇਕਜੁੱਟ ਇਕਸੁਰ ਹੋਣ ਦੀ ਲੋੜ ਆ, ਸਿਰ ਜੋੜ ਕੇ ਬੈਠਣ ਦੀ ਲੋੜ ਆ।
ਜੀ। ਹੂੰ।
ਇਹ ਜਿਹੜੇ ਵਖਰੇਵੇਂ ਨੇ, ਮਤਭੇਦ ਨੇ ਜਾਂ ਕੋਈ ਗਲਤ ਫਹਿਮੀਆਂ ਨੇ, ਉਹਨਾਂ ਨੂੰ ਸੌਰਟ ਆਊਟ ਕਰਨ ਦੀ ਲੋੜ ਆ।
ਹੂੰ।
ਸੋ ਇਹ ਨਤੀਜੇ ਜਿਹੜੇ ਨੇ ਇਸ ਗੱਲ ਦੀ ਦਸਤਕ ਦਿੰਦੇ ਨੇ, ਇਸ ਗੱਲ ਦੇ ਸੰਕੇਤ ਦਿੰਦੇ ਨੇ।
ਜੀ।
ਸੋ ਉਹਦੇ ਲਈ ਸਾਨੂੰ ਜ਼ਰੂਰ ਇੱਕ ਹੋਣ ਦੀ ਲੋੜ ਆ। ਜਿੱਥੇ ਤੱਕ ਮਨਪ੍ਰੀਤ ਇਯਾਲੀ ਉਹਨਾਂ ਦਾ ਸਵਾਲ ਆ, ਉਹਨਾਂ ਨਾਲ ਮਿਲਾਂਗੇ, ਪੁੱਛਦੇ ਹਾਂ ਵੀ ਕੋਈ ਕਿੱਥੋਂ ਉਹਨਾਂ ਨੂੰ ਗਲਤ ਫਹਿਮੀ ਹੋਈ ਆ, ਕਿਉਂ ਉਹ ਇਹਨਾਂ ਨੇ ਇਸ ਤਰ੍ਹਾਂ ਦੀ ਗੱਲ ਕਹੀ ਆ।
ਜੀ।
ਹੁਣ ਤੱਕ ਤਾਂ ਮੀਡੀਆ 'ਚ ਵੀ ਆਉਂਦੇ ਰਹੇ ਨੇ, ਹੁਣ ਤੱਕ ਤਾਂ ਮਤਲਬ ਇਕੱਠੇ ਚੱਲਦੇ ਰਹੇ ਨੇ।
ਹੂੰ। ਜੀ।
ਅਚਾਨਕ ਮਤਲਬ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀਆਂ ਚੋਣਾਂ ਤੋਂ ਬਾਅਦ ਕਿਉਂ ਲੋੜ ਪੈ ਗਈ ਹੈ ਕਹਿਣ ਦੀ? ਤੇ ਮਤਲਬ ਸਾਰੀਆਂ ਗੱਲਾਂ ਮਿਲ ਕੇ ਹੀ ਮੇਰੇ ਖਿਆਲ ਉਹਨਾਂ ਨਾਲ ਸ਼ਾਰਟ ਆਊਟ ਕਰਾਂਗੇ।
ਪਰ ਚੰਦੂਮਾਜਰਾ ਸਾਹਿਬ, ਇਹ ਮਤਲਬ ਇਕੱਠੇ ਹੋਣਗੇ ਕਿਵੇਂ, ਏਕਤਾ ਹੋਵੇਗੀ ਕਿਵੇਂ, ਕਿਸ ਪੱਧਰ ਦੇ ਉੱਤੇ ਹੋਣੀ ਚਾਹੀਦੀ ਤੁਹਾਡੇ ਮੁਤਾਬਕ?
ਉਹ ਗੱਲ ਇਹ ਆ, ਜਦੋਂ ਨੀਤ ਸਾਫ਼ ਹੋਵੇ ਫਿਰ ਤਾਂ ਸਾਰਾ ਕੁਝ ਹੋ ਜਾਂਦਾ, ਜੇ ਨੀਤ ਸਾਫ਼ ਨਾ ਹੋਵੇ ਫਿਰ ਕੋਈ ਬਹਾਨੇ ਲੱਗ ਜਾਂਦੇ ਆ।
ਹੂੰ। ਜੀ।
ਗੱਲ ਜੇ ਤਾਂ ਲੀਡਰਸ਼ਿਪ ਜਿਹੜੀ ਆ ਅਸਲੀ ਮਾਇਨਿਆਂ ਵਿੱਚ ਵਰਕਰਾਂ ਦਾ ਧਿਆਨ ਰੱਖੇ। ਹੁਣ ਅਕਾਲੀ ਵਰਕਰਾਂ ਦੇ ਹੱਥਾਂ 'ਚੋਂ ਫਾਈਲਾਂ ਖੋਹਣ ਦੀ ਕਿਸੇ ਦੀ ਹਿੰਮਤ ਸੀ?
ਹੂੰ। ਹੂੰ।
ਅਕਾਲੀ ਵਰਕਰਾਂ ਨੂੰ ਕਾਗਜ਼ ਨਾਮਜ਼ਦ ਕਰਨ ਤੋਂ ਰੋਕਣ ਦੀ ਅੱਜ ਤੱਕ ਕਿਸੇ ਦੀ ਹਿੰਮਤ ਸੀ ਪੰਜਾਬ ਵਰਗੇ ਸੂਬੇ ਦੇ ਵਿੱਚ?
ਜੀ।
ਪਰ ਹੋਇਆ ਅੱਖਾਂ ਦੇ ਸਾਹਮਣੇ, ਕਿਉਂਕਿ ਜਦੋਂ ਘਰ 'ਚ ਫੁੱਟ ਹੋਵੇ ਤਾਂ ਦੁਸ਼ਮਣ ਤਗੜਾ ਹੋ ਜਾਂਦਾ।
ਹੂੰ। ਜੀ।
ਫਿਰ ਜੇ ਅਸੀਂ ਹੁਣ ਵੋਟਾਂ ਦੀ ਗਿਣਤੀ ਕਰੀਏ, ਇੰਨੇ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਜੇ ਅਸੀਂ ਵੋਟਾਂ ਜੋੜੀਏ ਸਾਰੇ ਇਕੱਠੇ ਹੋ ਕੇ ਤਾਂ ਮਤਲਬ ਕਿਸੇ ਥਾਂ ਤੇ ਵੀ ਆਪ ਵਾਲੇ ਨਹੀਂ ਅੱਗੇ ਆ ਸਕਦੇ, ਪਰ ਬਦਕਿਸਮਤੀ ਨਾਲ ਸਾਡੀ ਫੁੱਟ ਦਾ ਫਾਇਦਾ ਉਠਾਈ ਜਾ ਰਹੇ ਨੇ।
ਜੀ। ਹੂੰ। ਜੀ।
ਸੋ ਇਸ ਲਈ ਵਰਕਰ ਜਿਹੜਾ ਪਰੇਸ਼ਾਨ ਆ, ਵਰਕਰ ਤੰਗ ਆ, ਵਰਕਰ ਮਹਿਸੂਸ ਕਰਦਾ ਵੀ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਤੇ ਮੈਂ ਸਮਝਦਾ ਵਰਕਰਾਂ ਦਾ ਦਬਾਅ ਹੀ ਲੀਡਰਾਂ ਨੂੰ ਇਕੱਠੇ ਕਰਨ ਲਈ ਮਜਬੂਰ ਕਰੇਗਾ।
ਜੀ। ਜੀ, ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਜਿਹੜੀ ਚੋਣਾਂ ਹੋਈਆਂ ਨੇ, ਇਹਨਾਂ ਦੇ ਉੱਤੇ ਸਵਾਲ ਉੱਠ ਰਹੇ ਨੇ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਚੋਣਾਂ ਸੀ ਤੇ ਨਵੇਂ ਅਕਾਲੀ ਦਲ ਦਾ ਪ੍ਰਧਾਨ ਵਿਦੇਸ਼ ਦੌਰੇ ਦੇ ਉੱਤੇ ਸੀ। ਤੁਸੀਂ ਕਿਵੇਂ ਦੇਖਦੇ ਹੋ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਹੁੰਦੇ ਤਾਂ ਕਿਤੇ ਹੋਰ ਨਤੀਜੇ ਵੱਖਰੇ ਹੋਣੇ ਸੀ ਇਸ ਚੋਣਾਂ ਦੇ ਵਿੱਚ?
ਨਹੀਂ, ਨਤੀਜੇ ਭਾਵੇਂ ਕੁਝ ਵੀ ਹੁੰਦੇ, ਪਰ ਇਹ ਗੱਲ ਠੀਕ ਆ ਵੀ ਜਦੋਂ ਚੋਣਾਂ ਹੋਣ ਤਾਂ ਵਰਕਰ ਜਿਹੜੇ ਨੇ ਜ਼ਰੂਰ ਆਸ ਕਰਦੇ ਨੇ ਵੀ ਉਹਨਾਂ ਦੀ ਪਾਰਟੀ ਦਾ ਹੈੱਡ ਜਿਹੜਾ ਉਹਨਾਂ ਕੋਲ ਆਵੇ।
ਜੀ।
ਇਹ ਗੱਲ ਤਾਂ ਠੀਕ ਆ, ਕਿਤੇ ਨਾ ਕਿਤੇ ਇਹਦਾ ਨੁਕਸਾਨ ਤਾਂ ਹੋਇਆ ਹੀ ਆ, ਕਿਤੇ ਨਾ ਕਿਤੇ ਤਾਂ ਘਾਟ ਰਹੀ ਆ।
ਜੀ।
ਇਹ ਵਰਕਰਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ। ਸੋ ਬਹੁਤ ਧੰਨਵਾਦ ਚੰਦੂਮਾਜਰਾ ਸਾਹਿਬ।
ਓਕੇ।
ਜੀ, ਸੋ ਇਹ ਸਨ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਦੇ ਵੱਲੋਂ ਤੁਹਾਡੇ ਨਾਲ ਜੋ ਗੱਲਬਾਤ ਕਰਵਾਈ ਗਈ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਨਵੇਂ ਅਕਾਲੀ ਦਲ ਦੇ ਵਿੱਚ ਕਨਸੋਆਂ ਚੱਲ ਰਹੀਆਂ ਸੀ ਜਾਂ ਫਿਰ ਜੋ ਕੁਝ ਹਾਲਾਤ ਸੀ, ਪਰ ਇੱਕ ਵਾਰ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜੇਕਰ ਇਕੱਠੇ ਹੁੰਦੇ ਹਾਂ ਅਸੀਂ ਅਕਾਲੀ ਦਲ ਵੱਖੋ ਵੱਖ ਜਿਹੜੇ ਧੜਿਆਂ ਦੇ ਵਿੱਚ ਵੰਡੇ ਹੋਏ ਨੇ, ਕਿਉਂਕਿ ਜਿਹੜੀਆਂ ਚੋਣਾਂ ਤਰਨਤਾਰਨ ਦੀ ਗੱਲ ਕਰ ਲਈ ਜਾਂ ਫਿਰ ਮੌਜੂਦਾ ਸਮੇਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦੀ ਗੱਲ ਕਰ ਲਈਏ, ਇਸ ਗੱਲ ਦਾ ਸੰਕੇਤ ਦਿੰਦੇ ਨੇ ਕਿ ਜੇਕਰ ਇਕੱਠੇ ਹੋ ਕੇ ਵੋਟ ਇੱਕ ਥਾਂ ਦੇ ਉੱਤੇ ਪੈਂਦੀ ਹੈ ਤਾਂ ਦੂਜੀਆਂ ਪਾਰਟੀਆਂ ਦੀ ਹਿੰਮਤ ਨਹੀਂ ਕਿ ਉਹ ਉਹਨਾਂ ਨੂੰ ਹਰਾ ਦੇਣ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਬਤ ਕੀ ਕੁਝ ਵੱਖਰੇ ਫੈਸਲੇ ਹੁੰਦੇ ਨੇ ਕਿ ਨਵੇਂ ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਮਨਪ੍ਰੀਤ ਸਿੰਘ ਇਯਾਲੀ ਦੇ ਬਿਆਨ ਤੋਂ ਬਾਅਦ ਜੋ ਗਿਰਾਵਟ ਕਹਿ ਲਈ, ਜੋ ਮਿਆਰ ਕਹਿ ਲਈ ਪਾਰਟੀ ਦੇ ਵਿੱਚ ਡਿੱਗਿਆ, ਕਿ ਉਸ ਦੀ ਭਰਪਾਈ ਕਰਨ ਦੇ ਲਈ ਪਾਰਟੀ ਕਿਸ ਪੱਧਰ ਦੇ ਉੱਤੇ ਕੰਮ ਕਰ ਰਹੀ ਹੈ, ਕਿ ਪਾਰਟੀ ਦੇ ਵਿੱਚ ਨਵਾਂ ਪ੍ਰਧਾਨ ਬਦਲਿਆ ਜਾਵੇਗਾ ਜਾਂ ਫਿਰ ਕੀ ਕੁਝ ਹੋਵੇਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਰ ਅਪਡੇਟ ਆਉਂਦੀ ਇਸ ਬਾਬਤ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਸੋ ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।